ਜੀ, ਕੀ ਨਾਮ ਆਪਣਾ?
ਮੇਰਾ ਨਾਮ ਤਜਿੰਦਰ ਸਿੰਘ, ਪਿੰਡ ਬੁਰਜ ਟਹਿਲ ਦਾਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ। ਅੱਜ ਅਸੀਂ ਪਿੰਡ ਬੁਰਜ ਟਹਿਲ ਦਾਸ ਦੇ ਬੰਨ੍ਹ ਜਿੱਥੇ ਢਾਹ ਲੱਗੀ ਹੈ ਬਹੁਤ ਜ਼ਿਆਦਾ, ਉੱਥੇ ਖੜ੍ਹੇ ਹਾਂ। ਰੋਜ਼ ਲਗਭਗ ਅੱਜ ਸਾਨੂੰ 15 ਦਿਨ ਹੋ ਗਏ ਇੱਥੇ ਦਿਨ ਰਾਤ ਕਰਦਿਆਂ ਨੂੰ। ਔਰ ਅੱਜ ਤੀਜੇ ਦਿਨ ਤੋਂ, ਪਿਛਲੇ 3 ਦਿਨਾਂ ਤੋਂ ਸਾਡੇ ਕੋਲ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਬਾਬਾ ਜੀ ਸੰਤ ਸਤਨਾਮ ਸਿੰਘ ਜੀ ਆਪਣਾ ਜਥਾ ਬਹੁਤ ਵੱਡੀ ਮਾਤਰਾ ਦੇ ਵਿੱਚ ਲੈ ਕੇ ਪਹੁੰਚੇ ਆ। ਔਰ ਇੱਥੋਂ ਤੱਕ ਕਿ ਉਹਨਾਂ ਨੇ ਆਪਣੀਆਂ ਪੋਕਲੈਨ ਵੀ ਲਿਆਂਦੀਆਂ, ਟਿੱਪਰ ਵੀ ਉਹਨਾਂ ਦੇ ਆਪਣੇ ਨੇ। ਔਰ ਟਿੱਪਰ ਜਿਹੜੇ ਉਹ ਖਾਲੀ ਨਹੀਂ ਆਏ, ਉਹ ਪੱਥਰਾਂ ਦੇ ਭਰ ਕੇ ਆਏ, ਜਿਹੜੇ ਪੱਥਰ ਲੱਗਣ ਦੇ ਨਾਲ ਸਾਡੇ ਦਰਿਆ ਨੇ ਬਹੁਤ ਜ਼ਿਆਦਾ ਮੁੱਖ ਜਿਹੜਾ ਉਹ ਕਾਫੀ ਦੂਜੀ ਸਾਈਡ ਨੂੰ ਕਰ ਲਿਆ। ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਮਹਾਂਪੁਰਸ਼ਾਂ ਦੇ ਸਦਾ ਰਿਣੀ ਰਹਾਂਗੇ, ਜਿਨ੍ਹਾਂ ਨੇ ਔਖੀ ਘੜੀ ਦੇ ਵਿੱਚ ਆਣ ਕੇ ਸਾਡੀ ਬਾਂਹ ਫੜੀ, ਔਰ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇੱਦਾਂ ਸਾਡੀ ਬਾਂਹ ਫੜਦੇ ਰਹਿਣਗੇ। ਔਰ ਪ੍ਰਸ਼ਾਸਨ ਤੋਂ ਵੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਜਿਹੜਾ ਹੈਗਾ ਆਪਣਾ ਬੰਨ੍ਹ ਜਿਹੜਾ ਬਿਲਕੁਲ ਬੁਰਜ ਵਾਲੀ ਸਾਈਡ ਤੇ ਆ ਗਿਆ, ਜਿੱਦਾਂ ਸਸਰਾਲੀ ਇੱਕ ਦਰਿਆ ਦੇ ਵਿੱਚ ਪੋਕਲੈਨ ਚੱਲ ਕੇ ਨਹਿਰ ਕੱਢ ਰਹੇ ਆ, ਇੱਦਾਂ ਹੀ ਸਾਡੇ ਵੀ ਇੱਥੇ ਇੱਕ ਨਹਿਰ ਕੱਢੀ ਜਾਵੇ ਤਾਂ ਜੋ ਪਾਣੀ ਦਾ ਜਿਹੜਾ ਵਹਾਅ ਆ ਉਹ ਸਿੱਧਾ ਹੋ ਸਕੇ ਔਰ ਇੱਧਰੋਂ ਲਗਭਗ ਅਸੀਂ 15 ਤੋਂ 20 ਪਿੰਡ ਜਿਹੜੇ ਆ ਉਹ ਹੜ੍ਹ ਦੀ ਮਾਰ ਤੋਂ ਬਚ ਜਾਈਏ। ਫੇਰ ਮੰਗ ਕਰਦੇ ਆ ਕਿ ਇੱਕ ਨਾ ਸਾਡੇ ਪਿੰਡ ਦੇ ਲਗਭਗ 250 ਤੋਂ 300 ਖੇਤ ਜਿਹੜਾ ਦਰਿਆ ਦੇ ਵਿੱਚ ਹੜ੍ਹ ਗਿਆ। ਪ੍ਰਸ਼ਾਸਨ ਕੋਲੋਂ ਜਾਂ ਸਰਕਾਰ ਕੋਲੋਂ ਇਹ ਵੀ ਮੰਗ ਕਰਦੇ ਆ ਕਿ ਇਸ ਜ਼ਮੀਨ ਦੇ ਮਾਲਕਾਂ ਦੀ ਸਾਰ ਜ਼ਰੂਰ ਲਈ ਜਾਵੇ। ਕਈਆਂ ਦੇ ਕੋਲ ਇਹੀ ਜ਼ਮੀਨ ਸੀ, ਇੱਥੇ ਹੀ ਆਪਣਾ ਉਹ ਪੱਠਾ ਦੱਥਾ ਕਰਦੇ ਸੀ, ਕਿਸੇ ਨੇ ਇੱਕ ਪਸ਼ੂ ਰੱਖ ਲਿਆ, ਕਿਸੇ ਨੇ ਦੋ ਰੱਖ ਲਏ, ਔਰ ਉਹਨਾਂ ਕੋਲ ਹੁਣ ਮੁੜ ਵਸੇਬੇ ਦੀ ਕੋਈ ਵੀ ਵਿਵਸਥਾ ਨਹੀਂ ਹੈ। ਇਸ ਕਰਕੇ ਅਸੀਂ ਤੁਹਾਡੇ ਤੋਂ ਇਸ ਪੱਤਰਕਾਰਾਂ ਦੇ ਮਾਧਿਅਮ ਨਾਲ।